ਅੱਜ ਐਤਵਾਰ ਚੁਪੈਰਾ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਰੌਣਕਾਂ ਲੱਗੀਆਂ ਸਾਰੀਆਂ ਸੰਗਤਾਂ ਦਾ ਪਿਆਰ ਦੇਖੋ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੋਂ ਹਰੇਕ ਦੀ ਜ਼ਿੰਦਗੀ 'ਚ ਖੁਸ਼ੀਆਂ ਹੀ ਖੁਸ਼ੀਆਂ ਆਉਂਦੀਆਂ ਗੁਰੂ ਪਿਆਰੀ ਸੰਗਤ ਪਤਾ ਕਿਉਂ ਗਿਆ ਜਾਂਦਾ ਕਿ ਗੁਰੂ ਨੂੰ ਆਪਣੀ ਸੰਗਤ ਬਹੁਤ ਪਿਆਰੀ ਹੈ ਇਹ ਸੰਗਤਾਂ ਜਿਵੇਂ ਰੱਬ ਵਸਦਾ ਸੰਗਤਾਂ ਦੀ ਸ਼ਰਧਾ ਦੇਖਿਆ ਕਰੋ ਕਦੇ ਕੋਈ ਫਰਕ ਨਹੀਂ ਪੈਂਦਾ ਕਿੰਨੀਆਂ ਬਾਰਸ਼ਾਂ ਕਿੰਨੇ ਤੂਫਾਨ ਆਂਦੇ ਕਿੰਨੀਆਂ ਤਿੱਖੀਆਂ ਧੂਪਾਂ ਤੇ ਜਿੱਥੇ ਬੈਰ ਤੇ ਲੈ ਰੱਖੀਏ ਤੇ ਬੈਰ ਦੇ ਚਾਲੇ ਭਾਈਆਂ ਪਰ ਸੰਗਤਾਂ ਉੱਤੇ ਬਾਹਰ ਸੜਕਾਂ ਦੇ ਬੈ ਕੇ ਬੇਸਮੈਂਟਾਂ 'ਚ ਬੈ ਕੇ ਪਾਰਕਿੰਗਾਂ 'ਚ ਬੈਠ ਕੇ ਚਪੈਰੇ ਦੀਆਂ ਹਾਜ਼ਰੀਆਂ ਪਰਦੀਆਂ ਬਾਬਾ ਦੀਪ ਸਿੰਘ ਜੀ ਆਪ ਬਾਹ ਫੜ ਕੇ ਲੈ ਜਾਂਦੇ ਆਪਣੇ ਬੱਚਿਆਂ ਦੀ ਕਈ ਹੈਗੀ ਦੁਨੀਆ ਜਿਹੜੀ ਚਪੈਰੇ ਨੂੰ ਪਖੰਡ ਕਹਿ ਦਿੰਦੀ ਜਾਂ ਕੁਝ ਵੀ ਗਲਤ ਬੋਲ ਦਿੰਦੀ ਹੈ ਸੰਗਤਾਂ ਨੂੰ ਪਰ ਜਿਹੜੇ ਨਿੰਦਗੀ ਆ ਨਾ ਉਹਨਾਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਇਹ ਸੰਗਤਾਂ ਦੇ ਵਿੱਚ ਜਿਹੜੀ ਜੋਤ ਜਗਦੀ ਨਾ ਸੱਚੀ ਜੋਤ ਉਹ ਐਂਦੀ ਬਾਬਾ ਦੀਪ ਸਿੰਘ ਦੇ ਪਿਆਰ ਦੀ ਇਹ ਪਰਮਾਤਮਾ ਨਾਲ ਸਿੱਧੀਆਂ ਗੱਲਾਂ ਹੁੰਦੀਆਂ ਇੱਥੇ ਤਾਂ ਮੰਨ ਦੀਆਂ ਮੈਲਾ ਖਤਮ ਹੋਈਂਦੀਆਂ ਆ ਗਏ ਤੇ ਚੋ ਪਹਿਰੇ ਦੀਆਂ ਸੰਗਤਾਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਤੁਹਾਨੂੰ ਪਰਤੱਖੀ ਨਜ਼ਰ ਆਣਗੇ ਜਿੱਥੇ ਇੰਨੀਆਂ ਗੁਰੂ ਬਿਆਰੀਆਂ ਸੰਗਤਾਂ ਬਾਈ ਜੰਨਾ ਪਾੜ ਕਰਦੀਆਂ ਚੋ ਪਹਿਰੇ ਤੇ ਉਥੇ ਬਾਬਾ ਜੀ ਆਵ ਹਾਜ਼ਰ ਹੈ ਸੋ ਕਦੇ ਵੀ ਮਾੜਾ ਨਾ ਕਹੋ ਕਿਸੇ ਦੇ ਦਿਲ 'ਚ ਪਿਆਰ ਜਿੰਨਾ ਹੈਗਾ ਨਾ ਗੁਰੂ ਦੇ ਨਾਲ ਉਹ ਤੁਸੀਂ ਨਹੀਂ ਸਮਝ ਸਕਦੇ ਤੇ ਇਹਨਾਂ ਨੇ ਤੁਹਾਨੂੰ ਜਵਾਬ ਨਹੀਂ ਦੇਣਾ ਇਹ ਤਾਂ ਪੱਕੀ ਗੱਲ ਹੈ ਕਿਉਂਕਿ ਇਹ ਤਾਂ ਸਿਰਫ ਪ੍ਰਮਾਤਮਾ ਦੇ ਪਿਆਰ ਤੇ ਭਿੰਦੇ ਹੋਏ ਆ ਪਰ ਤੁਹਾਨੂੰ ਮਾੜਾ ਬੋਲਣ ਵਾਲਿਆਂ ਨੂੰ ਪਰਮਾਦਮਨ ਜਵਾਬ ਦੇਣ ਔਖੇ ਹੋਏ ਨੇ ਆ